ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਪਿੰਡ ਪੰਜ ਕਲਿਆਣ ਵਿਖੇ Manjit singh raju ਤੇ ਉਹਨਾਂ ਦੇ ਨਾਲ ਦੇ ਸੇਵਾਦਾਰ ਵੀਰ, ਜੋ ਗਊਆਂ ਦੀ ਸੇਵਾ ਦੇ ਨਾਲ ਨਾਲ ਇਹ ਜੋ ਜਾਨਵਰ, ਪੰਛੀ, ਕੀੜੇ ਮਕੌੜੇ, ਉਹਨਾਂ ਲਈ ਵੀ ਚੋਗਾ ਖਿਲਾਰ ਰਹੇ ਹੈ। ਇਹ ਸੇਵਾ ਵੀ ਇਹਨਾਂ ਦੀ ਬਹੁਤ ਵੱਡੀ ਸੇਵਾ ਹੈ। ਸੰਤ ਰਾਮ ਸ਼ਾਹ ਜੀ ਵੱਲੋਂ ਇਹਨਾਂ ਨੂੰ ਇਹ ਸੇਵਾ ਲਗਾਈ ਗਈ ਹੈ, ਜੋ ਕਿ ਗਊਆਂ ਦੀ ਵੀ ਸੇਵਾ ਕਰਦੇ ਆ, ਜ਼ਖਮੀ ਗਊਆਂ ਦੀ ਤੇ ਪੰਛੀਆਂ ਲਈ, ਜੋ ਜਾਨਵਰਾਂ ਲਈ ਅੱਜ ਕੱਲ੍ਹ ਕੀੜੇ ਮਕੌੜਿਆਂ ਲਈ ਅਨਾਜ ਵੀ ਪਾ ਰਹੇ ਆ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।